ਹੈਲੋ ਦੋਸਤੋ, ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸ਼ਹੀਦ ਉਦਮ ਸਿੰਘ ਬਾਰੇ ਲੇਖ ਬਾਰੇ ਜਾਣਾਂਗੇ। ਸ਼ਹੀਦ ਉਦਮ ਸਿੰਘ ਭਾਰਤ ਦੇ ਮਹਾਨ ਕ੍ਰਾਂਤੀਕਾਰੀ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕੇ ਭਾਰਤ ਦੇ ਸੁਤੰਤਰਤਾ ਸੰਘਰਸ਼ ਵਿੱਚ ਇੱਕ ਅਮਿੱਟ ਚਿਹਰਾ ਬਣਾਇਆ। ਉਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿੰਨਵੇਂ ਨੂੰ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਸ਼ਹਿਰ ਵਿੱਚ ਹੋਇਆ ਸੀ। ਉਹ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸਨ ਤੇ ਛੋਟੀ ਉਮਰ ਵਿੱਚ ਹੀ ਮਾਤਾ-ਪਿਤਾ ਨੂੰ ਗਵਾ ਬੈਠੇ। ਉਦਮ ਸਿੰਘ ਨੇ ਜਲਿਆਂਵਾਲਾ ਬਾਗ ਹੱਤਿਆਕਾਂਡ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਅਣਸਲਾਹੀ ਭੀੜ ਤੇ ਗੋਲੀ ਚਲਵਾ ਕੇ ਸੈਂਕੜੇ ਨਿਹੱਥੇ ਲੋਕਾਂ ਦੀ ਹੱਤਿਆ ਕਰਵਾਈ। ਇਹ ਹੱਤਿਆਕਾਂਡ ਉਦਮ ਸਿੰਘ ਦੇ ਮਨ ਤੇ ਗਹਿਰਾ ਪ੍ਰਭਾਵ ਛੱਡ ਗਿਆ ਅਤੇ ਉਹਨੇ ਆਪਣੇ ਜੀਵਨ ਦਾ ਉਦੇਸ਼ ਬਰਤਾਨਵੀ ਸਾਮਰਾਜ ਤੋਂ ਬਦਲਾ ਲੈਣਾ ਬਣਾਇਆ। ਉਹ ਇੰਗਲੈਂਡ ਚਲੇ ਗਏ ਤੇ ਇੱਕੀ ਅਕਤੂਬਰ ਉੱਨੀ ਸੌ ਚਾਲੀ ਨੂੰ ਉੱਥੇ ਜਲਿਆਂਵਾਲਾ ਬਾਗ ਹੱਤਿਆਕਾਂਡ ਦੇ ਜ਼ਿੰਮੇਵਾਰ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਹਲਾਕ ਕਰ ਦਿੱਤਾ। ਉਹਨਾਂ ਨੂੰ ਫੜ ਲਿਆ ਗਿਆ ਤੇ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਲੰਡਨ ਦੀ ਪੇਂਟਨਵਿਲ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ ਗਈ। ਉਦਮ ਸਿੰਘ ਨੇ ਆਪਣੀ ਪਛਾਣ ਛੁਪਾ ਕੇ ਰਾਮ ਮੁਹੰਮਦ ਸਿੰਘ ਆਜ਼ਾਦ ਨਾਮ ਵਰਤਿਆ, ਜੋ ਭਾਰਤ ਦੀ ਧਰਮ ਨਿਰਪੇਖਤਾ ਅਤੇ ਏਕਤਾ ਦਾ ਪ੍ਰਤੀਕ ਸੀ। ਉਹਨਾਂ ਦੀ ਸ਼ਹਾਦਤ ਨੇ ਭਾਰਤ ਦੇ ਆਜ਼ਾਦੀ ਸੰਘਰਸ਼ ਨੂੰ ਨਵੀਂ ਰਫ਼ਤਾਰ ਦਿੱਤੀ। ਉਹਦੇ ਨਾਂ ਉੱਤੇ ਪੰਜਾਬ ਵਿੱਚ ਕਈ ਸਥਾਨ ਤੇ ਯਾਦਗਾਰਾਂ ਬਣਾਈਆਂ ਗਈਆਂ ਹਨ। ਉੱਨੀ ਸੌ ਚੁਹੱਤਰ ਵਿੱਚ ਉਹਨਾਂ ਦੀਆਂ ਅਸਥੀਆਂ ਭਾਰਤ ਲਿਆਈਆਂ ਗਈਆਂ। ਨਿਸ਼ਚਿਤ ਤੌਰ ਤੇ ਸ਼ਹੀਦ ਉਦਮ ਸਿੰਘ ਦਾ ਜੀਵਨ ਸਾਨੂੰ ਦੱਸਦਾ ਹੈ ਕਿ ਜਦੋਂ ਮਨੁੱਖ ਵਿੱਚ ਦ੍ਰਿੜ ਨਿਸ਼ਚੈ ਹੋਵੇ ਤਾਂ ਉਹ ਕਿਸੇ ਵੀ ਤਾਕਤ ਨੂੰ ਚੁਣੌਤੀ ਦੇ ਸਕਦਾ ਹੈ।